ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ Facts With JC। ਬੇਨਤੀ ਹੈਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਗੱਲਬਾਤ ਥੋੜ੍ਹੀ ਜ਼ਰਾ ਹਿੰਦੂ ਬ੍ਰਾਹਮਣ ਦੀ ਜਿਹੜੀ ਹਿਪੋਕ੍ਰੇਸੀ ਹੈ, ਜਿਹੜੀ ਮੁਨਾਫਕਤ ਹੈ, ਇਹ ਜ਼ਰਾ ਅੱਜ ਉਹਨੂੰ ਖੋਲ੍ਹ ਕੇ ਸਾਹਮਣੇ ਰੱਖਦੇ ਹਾਂ। ਵੈਸੇ ਤੇ ਇਹਨੇ ਹਰ ਜਗ੍ਹਾ 'ਚ ਹੀ ਮੁਨਾਫਕਤ ਕਰਦਾ ਹੈ। ਪੰਜਾਬੀਆਂ ਦੇ ਨਾਲ ਮੁਨਾਫਕਤ ਕੀਤੀ 47 ਵਿੱਚ ਕਿ ਜਨਾਬ ਤੁਹਾਨੂੰ ਤੁਹਾਡੇ ਜਿਹੜੇ ਅਧਿਕਾਰ, ਤੁਹਾਨੂੰ ਤੁਹਾਡੇ ਹੱਕ ਜਿਹੜੇ ਮਿਲ ਜਾਣਗੇ, ਪਰ ਧੋਖਾ ਦਿੱਤਾ। ਔਰ ਬਾਅਦ ਵਿੱਚ ਨਹਿਰੂ ਨੇ ਕਿਹਾ, ਜਦੋਂ ਪੰਜਾਬੀਆਂ ਨੂੰ ਹੋਸ਼ ਆਇਆ, ਸਾਡੇ ਆਪਣੇ ਸਿੱਖ ਭਰਾਵਾਂ ਨੂੰ ਹੋਸ਼ ਆਇਆ, ਤੇ ਨਹਿਰੂ ਨੇ ਕਿਹਾ ਜੀ ਹੁਣ ਤੇ ਟ੍ਰੇਨ ਬਹੁਤ ਲੇਟ ਹੋ ਗਈ ਹੈ, ਹੁਣ ਤੇ ਟ੍ਰੇਨ ਚਲੀ ਗਈ। ਤੇ ਉਦੋਂ ਦੇ ਜਨਾਬ ਸਟਰਗਲ, ਮੁਨਾਫਕਤਾਂ ਸਾਰੀ ਜ਼ਿੰਦਗੀ ਕਰਦੇ ਰਹੇ। ਹੁਣ ਦੇਖੋ, ਅੱਜ ਦੀ ਜਿਹੜੀ ਮੁਨਾਫਕਤ ਹੈ, ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਉਹ Pakistan ਦੇ ਨਾਲ ਖੇਲਣ ਦੇ ਹਵਾਲੇ ਦੇ ਨਾਲ। ਇਹ ਜਨਾਬ ਰੋਣਾ ਪਿੱਟਣਾ ਪਾਉਂਦੇ ਰਹੇ ਜੀ ਕਿ Pakistan ਦੇ ਨਾਲ Cricket ਨਹੀਂ ਖੇਲਣੀ, Pakistan ਦੇ ਨਾਲ ਕੁਝ ਵੀ ਨਹੀਂ ਖੇਲਣਾ। ਤੇ ਹੁਣ ਅੱਜ ਜਨਾਬ ਸਭ ਠੀਕ ਹੋ ਗਿਆ, ਕਿਉਂਕਿ ਮਾਇਆ ਨਜ਼ਰ ਆ ਰਹੀ ਹੈ, ਪੈਸਾ ਨਜ਼ਰ ਆ ਰਿਹਾ। ਹੁਣ ਜਿਹੜਾ Pehlgham 'ਚ ਜਿਹੜਾ ਇਹਨਾਂ ਦਾ ਬੰਦਿਆਂ ਦਾ ਖੂਨ ਸੀ, ਉਹ ਵੀ ਜਨਾਬ ਉਹ ਵੀ ਠੀਕ ਹੋ ਗਿਆ। ਜਿਹੜੇ Operation sindoor 'ਚ ਤਿਆਰੇ ਡਿੱਗੇ ਸੀ, ਉਹ ਵੀ ਠੀਕ ਹੋ ਗਏ। ਜਿਹੜੇ ਉਂਝ ਫੌਜੀ ਫੂਜੀ ਇਹਨਾਂ ਦੇ ਮਰੇ ਸੀ ਸਾਰੇ, Pakistan ਨੇ ਜਿਹੜੀ ਜੰਗ ਜਿੱਤੀ ਸੀ, ਉਹ ਵੀ ਠੀਕ ਹੋ ਗਈ। ਔਰ ਉਹ ਜਨਾਬ ਹੁਣ ਅੱਜ ਸਭ ਜਾਇਜ਼ ਹੈ। ਮੈਂ ਤੁਹਾਨੂੰ ਦੱਸਾਂਗਾ, ਇਹ ਜੇ 1.5-2 ਮਹੀਨੇ ਪਹਿਲੇ ਦੀ ਗੱਲ ਹੈ, ਤੁਹਾਨੂੰ ਪਤਾ ਹੋਏਗਾ ਸਾਰਿਆਂ ਨੂੰ ਕਿ Pakistan ਤੇ ਹਿੰਦੁਸਤਾਨ ਦਾ ਉੱਥੇ ਇੰਗਲੈਂਡ ਵਿੱਚ ਇੱਕ ਜਿਹੜੇ ਯਾਨੀ ਕਿ ਰਿਟਾਇਰ ਹੋਏ ਪਲੇਅਰ, ਪੁਰਾਣੇ ਬੁੱਢੇ ਬਾਬੇ ਜਿਹਨਾਂ ਨੂੰ ਕਹਿ ਲੈਂਦੇ ਤੁਸੀਂ, ਉਹਨਾਂ ਦਾ ਕੋਈ ਟੂਰਨਾਮੈਂਟ ਸੀ ਚੈਂਪੀਅਨਜ਼ ਦਾ ਨਾ, ਚੈਂਪੀਅਨ ਟਰਾਫੀ, ਪਤਾ ਨਹੀਂ ਕੀ ਉਹਨੂੰ ਕਹਿੰਦੇ ਨੇ। ਉੱਥੇ ਮੈਚ ਆ ਗਿਆ Pakistan ਤੇ ਹਿੰਦੁਸਤਾਨ ਦਾ। ਰਿਟਾਇਰ ਪਲੇਅਰ ਸਾਰੇ, ਕੋਈ ਮਤਲਬ ਖੇਲਣ ਵਾਲਾ ਹੋਣ ਵਾਲਾ ਵੀ ਨਹੀਂ। ਯੁਵਰਾਜ ਸਿੰਘ ਵਰਗੇ ਪਲੇਅਰ ਉੱਥੇ ਜਿਹੜੇ ਉਸ ਏਜ ਦੇ ਉੱਤੇ, Pakistan ਵੱਲੋਂ ਸ਼ਾਹਿਦ ਅਫਰੀਦੀ ਔਰ ਬਾਕੀ ਲੋਕ ਜਿਹੜੇ ਸੀ, ਇਹਨਾਂ ਨੇ ਕਿਹਾ ਜਨਾਬ ਹੈਂ, ਅਸੀਂ ਤੇ Pehlgham 'ਚ ਸਾਡੇ ਜਨਾਬ ਬੰਦੇ ਮਾਰੇ ਨੇ Pakistan ਨੇ, ਇਹਨਾਂ ਨਾਲ ਨਹੀਂ ਖੇਲਣਾ, ਇਹ ਜਨਾਬ ਸਾਡੇ ਜਨਾਬ ਮੁਜਰਮ ਨੇ। ਰੌਲਾ ਪਾ ਤਾ ਇੱਥੇ ਜਨਾਬ, ਅੱਗਾਂ ਲੱਗ ਗਈਆਂ ਤੇ ਉੱਥੇ ਦੀ ਟੀਮ ਜਿਹੜੀ ਸੀ ਉਹ ਵੀ ਭੂਤਰ ਗਈ, ਟੀਮ ਵੀ ਭੂਤਰ ਗਈ। ਉਹਨੇ ਕਿਹਾ ਜੀ ਨਹੀਂ, ਦੇਸ਼ ਭਗਤੀ, ਅਸੀਂ ਤੇ ਦੇਸ਼ ਭਗਤ ਹੁੰਨੇ ਆਂ, ਸਾਡਾ ਮੁਲਕ ਪਹਿਲੇ ਆ, ਦੇਸ਼ ਪਹਿਲੇ ਆ, ਹਿੰਦੁਸਤਾਨ ਪਹਿਲੇ ਆ, ਠੀਕ ਹੈ, ਖੇਲ ਬਾਅਦ ਵਿੱਚ। ਲਓ ਜੀ, ਇਹਨਾਂ ਨੇ ਉੱਥੇ ਐਸਾ ਖੌਰੂ ਪਾਇਆ, ਐਸਾ ਖੌਰੂ ਪਾਇਆ ਕਿ ਜਨਾਬ ਨੇ ਕਿਹਾ ਜੀ ਮੈਚ ਹੀ ਨਹੀਂ ਖੇਲਣਾ। ਪਹਿਲਾ ਮੈਚ ਤੇ ਆਪਣਾ ਇਹਨਾਂ ਨੂੰ ਕੀ ਕਹਿੰਦੇ ਨੇ, ਆਪਣਾ ਉਸ ਇੰਤਜ਼ਾਮੀਆ ਵਿਚਾਰੀ ਜਿਹੜੀ ਸੀ ਸਿਰ ਫੜ ਕੇ ਬਹਿ ਗਈ ਕਿ ਯਾਰ ਤੁਹਾਨੂੰ ਪਹਿਲਾਂ ਹੀ ਪਤਾ ਸੀ ਕਿ Pakistan ਇੱਥੇ ਖੇਡਣ ਆ ਰਿਹਾ, ਤੇ ਤੁਸੀਂ ਇਸ ਟੂਰਨਾਮੈਂਟ 'ਚ ਆਏ ਕਿਉਂ? ਇਹਨਾਂ ਨੇ ਕਿਹਾ ਜੀ ਨਹੀਂ, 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 ਪੱਥਰ ਤੇ ਲਕੀਰ ਹੈ, ਸਵਾਲ ਹੀ ਪੈਦਾ ਨਹੀਂ ਹੁੰਦਾ ਜਨਾਬ ਅਸੀਂ Pakistan ਨਾਲ Cricket ਖੇਲੀਏ। ਕਿਉਂਕਿ ਉਸ ਤੋਂ ਬਾਅਦ ਜਨਾਬ ਕੀਤਾ ਕੀ, ਉਹਨਾਂ ਨੇ ਕਿਹਾ ਜੀ ਕਿ ਅਸੀਂ ਮੈਚ ਖੇਲਣਾ ਹੀ ਨਹੀਂ, ਤੇ ਇੰਤਜ਼ਾਮੀਆ ਵਿਚਾਰੀ ਨੇ Pakistan ਤੇ ਹਿੰਦੁਸਤਾਨ ਵਾਲਾ ਮੈਚ ਕੱਢ ਦਿੱਤਾ, ਕੈਂਸਲ ਹੀ ਕਰ ਦਿੱਤਾ।
ਅੱਛਾ, ਮੈਚ ਕੈਂਸਲ ਹੋ ਗਿਆ, ਪਾਕਿਸਤਾਨੀ ਟੀਮ ਅੱਗੇ ਵਧ ਗਈ। ਉਸ ਤੋਂ ਬਾਅਦ ਫਿਰ ਕੀ ਹੋਇਆ? ਫਿਰ ਅੱਗੇ ਸੈਮੀ ਫਾਈਨਲ 'ਚ ਦੋਵੇਂ ਇਕੱਠੇ ਹੋ ਗਏ। ਉਹ ਪੁਆਇੰਟਸ ਇਸ ਤਰ੍ਹਾਂ ਦੇ ਆਏ ਕਿ ਸੈਮੀ ਫਾਈਨਲ 'ਚ Pakistan ਦਾ ਫਿਰ ਹਿੰਦੁਸਤਾਨ ਨਾਲ ਪੈ ਗਿਆ। Pakistan ਆਪਣੀ ਪੋਜੀਸ਼ਨ ਤੋਂ ਟੌਪ ਤੇ ਸੀ, ਇਹ ਸਭ ਤੋਂ ਲੋਅਰ ਸੀ, ਥੱਲੇ ਸੀ। ਉਹਨਾਂ ਦਾ ਆਪਸ 'ਚ ਕ੍ਰਾਸ ਪਿਆ ਤੇ ਇਹਨਾਂ ਦਾ ਮੈਚ ਆ ਗਿਆ। ਇਹਨਾਂ ਨੇ ਫਿਰ ਕਿਹਾ ਜੀ ਨਹੀਂ, ਦੇਸ਼ ਭਗਤੀ, ਅਸੀਂ ਤਾਂ ਨਹੀਂ ਖੇਲਣਾ। ਇਹ ਜਨਾਬ ਟੂਰਨਾਮੈਂਟ ਛੱਡ ਕੇ ਘਰ ਆ ਗਏ, ਟੂਰਨਾਮੈਂਟ ਛੱਡ ਕੇ ਘਰ ਆ ਗਏ, Pakistan ਨੂੰ ਵਾਕ ਓਵਰ ਦੇ ਦਿੱਤਾ। ਉਹ ਖੈਰ, ਤੇ ਮੈਚ Pakistan ਦੇ ਨਾਲ ਨਹੀਂ ਖੇਲਿਆ। ਉਸ ਤੋਂ ਬਾਅਦ Pakistan ਨੇ ਹਮੇਸ਼ਾ, ਤੁਹਾਨੂੰ ਪਤਾ ਹੈ ਕਿ Pakistan ਨੇ ਕਦੀ ਵੀ ਖੇਲ ਦੇ ਵਿੱਚ ਜਿਹੜੀ ਸਿਆਸਤ ਨਹੀਂ ਲਿਆਂਦੀ। ਹਮੇਸ਼ਾ ਹੀ Pakistan ਜਦੋਂ ਜਿੱਡੇ ਵੀ ਮਾੜੇ ਹਾਲਾਤ ਹੋਣ, ਜਿੱਡੇ ਵੀ ਮਾੜੇ ਸੰਬੰਧ ਹੋਣ, ਜਿੱਡੇ ਵੀ ਮਾੜੇ ਰਾਬਤੇ ਤਾਅਲੁਕ ਹੋਣ, Pakistan ਨੇ ਹਮੇਸ਼ਾ ਕਿਹਾ ਜੀ ਅਸੀਂ ਖੇਲ ਲੈਣੇ। ਇੱਥੇ ਤੱਕ ਕਿ ਤੁਹਾਨੂੰ ਪਤਾ ਹੈ ਕਿ Pakistan ਦੀ ਟੀਮ ਜਿਹੜੀ ਹੈ, ਉਹ 2 ਸਾਲ ਪਹਿਲੇ ਜਿਹੜੀ ਉਹ ਹਿੰਦੁਸਤਾਨ ਚਲੀ ਗਈ ਸੀ ਵਰਲਡ ਕੱਪ ਖੇਲਣ। ਉੱਥੋਂ ਕੀ ਵਾਅਦਾ ਕੀਤਾ? ਉਦੋਂ ਇਹਨਾਂ ਨੇ ਮੁਨਾਫਕਤ ਦੇਖੋ, ਉਦੋਂ India ਨੇ, ਉਦੋਂ ਇਸ ਹਿੰਦੁਸਤਾਨ ਨੇ ਵਾਅਦਾ ਕੀਤਾ ਕਿ ਜਨਾਬ ਤੁਸੀਂ Pakistan, ਸਾਡੇ ਵੱਲ ਟੂਰਨਾਮੈਂਟ ਹੋ ਰਿਹਾ ਵਰਲਡ ਕੱਪ, ਤੁਸੀਂ ਇੱਥੇ ਆ ਕੇ ਖੇਲ ਲਓ। ਅਗਲਾ ਟੂਰਨਾਮੈਂਟ ਵਰਲਡ ਕੱਪ ਜਿਹੜਾ ਚੂੰਕਿ Pakistan 'ਚ ਹੋਣਾ T20 ਦਾ, ਤੇ ਅਸੀਂ ਉੱਥੇ ਆ ਜਾਵਾਂਗੇ। ਅਗਲਾ ਵਰਲਡ ਕੱਪ ਕਿੱਥੇ ਹੋਣਾ? Pakistan ਜਦੋਂ ਹੋਏਗਾ ਤੇ ਅਸੀਂ ਉੱਥੇ ਖੇਡਣ ਆ ਜਾਵਾਂਗੇ। Pakistan ਨੇ ਭਰੋਸਾ ਕੀਤਾ, Pakistan ਨੇ ਭਰੋਸਾ ਕੀਤਾ ਔਰ ਆਪਣੀ ਟੀਮ ਹਿੰਦੁਸਤਾਨ ਭੇਜ ਦਿੱਤੀ। ਟੀਮ ਗਈ, ਖੇਲ ਕੇ ਵਾਪਸ ਆ ਗਈ। ਇਸ ਵਾਰੀ ਜਦੋਂ Pakistan ਖੇਲਣ ਦਾ ਟਾਈਮ ਆਇਆ, ਇਹਨਾਂ ਨੇ ਜਨਾਬ ਫਿਰ ਖੌਰੂ ਪਾ ਦਿੱਤਾ, ਫਿਰ ਅੜਿੱਕਾ ਲਾ ਲਿਆ। ਇਹਨਾਂ ਨੇ ਕਿਹਾ ਜੀ ਨਹੀਂ, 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 Pakistan 'ਚ ਨਹੀਂ ਖੇਡਣ ਜਾਣਾ ਅਸੀਂ। ਦੁਨੀਆ ਦੀਆਂ ਸਾਰੀਆਂ ਟੀਮਾਂ Pakistan ਆ ਗਈਆਂ, ਮੈਚ ਚੱਲ ਪਏ। ਇਹਨਾਂ ਨੇ ਕਿਹਾ ਜੀ ਨਹੀਂ, ਹਾਈਬ੍ਰਿਡ ਸਿਸਟਮ ਹੋਏਗਾ। ਉਹ ਕੋਈ ਨਵੀਂ ਟਰਮ ਕੱਢ ਲਈ, ਹਾਈਬ੍ਰਿਡ ਸਿਸਟਮ ਹੋਏਗਾ ਜੀ। ਜਿਹੜੇ ਹਿੰਦੁਸਤਾਨ ਦੇ ਮੈਚ ਨੇ ਉਹ Dubai 'ਚ ਹੋਣਗੇ, ਬਾਕੀ ਪੂਰਾ ਮੁਲਕ ਦੁਨੀਆ ਜਿਹੜੀ, ਬਾਕੀ ਪੂਰੀ ਦੁਨੀਆ Pakistan ਜਾ ਕੇ ਮੈਚ ਖੇਲ ਲੈ। Pakistan ਨੇ ਜ਼ੋਰ ਲਾ ਲਿਆ, Pakistan ਨੇ ਆਪਣੀ ਕਹਿ ਲੈ ਕਿ ਕੀ ਕਹਿੰਦੇ ਨੇ ਉਹਨੂੰ ਕਿ ਮਿੱਟੀ ਪੁੱਟ ਛੱਡੀ ਪੈਰਾਂ ਦੀ, ਕਹਿ ਕਹਿ ਕੇ ਇਹਨਾਂ ਨੂੰ, ਤਰਲੇ ਕਰ ਕਰਕੇ ਬਾਜ਼ ਔਕਾਤ ਚੀਜ਼ਾਂ ਤੇ ਇੱਥੇ ਤੱਕ ਕਹਿ ਦਿੱਤਾ ਕਿ ਚਲੋ ਤੁਸੀਂ ਲਾਹੌਰ ਨਹੀਂ ਆਣਾ, ਨਹੀਂ ਠਹਿਰਨਾ, ਨਾ ਠਹਿਰੋ, ਅੰਮ੍ਰਿਤਸਰ ਤੇ ਤੁਹਾਡਾ ਮੁਲਕ ਹੈ, ਤੁਸੀਂ ਅੰਮ੍ਰਿਤਸਰ ਠਹਿਰ ਜਾਓ, ਤੁਸੀਂ ਅੰਮ੍ਰਿਤਸਰ ਹੋਟਲ 'ਚ ਠਹਿਰ ਜਾਓ ਤੇ 3 ਘੰਟਿਆਂ ਦਾ ਮੈਚ ਤੁਸੀਂ ਉੱਥੇ, ਹੈਲੀਕਾਪਟਰ ਤੁਹਾਨੂੰ ਜਾਏਗਾ ਲੈਣ। ਅਸੀਂ ਇੱਥੇ ਤੱਕ ਕਹਿ ਦਿੱਤਾ ਕਿ ਅਸੀਂ ਲਾਹੌਰ ਦੇ ਸਟੇਡੀਅਮ ਦੇ ਵਿੱਚ ਹੈਲੀਪੈਡ ਬਣਾ ਲੈਨੇ, ਤੁਹਾਨੂੰ ਮੈਚ ਤੋਂ 5 ਮਿੰਟ ਪਹਿਲੇ ਅੰਮ੍ਰਿਤਸਰ ਤੋਂ ਚੁੱਕ ਕੇ ਲਾਹੌਰ ਸਟੇਡੀਅਮ 'ਚ ਲਿਆਂਦਾ ਜਾਏਗਾ, ਤੁਸੀਂ ਮੈਚ ਖੇਲਣਾ ਤੇ ਉਸ ਤੋਂ ਉਹਨਾਂ ਪੈਰਾਂ 'ਚ ਜਨਾਬ ਉੱਥੇ ਉਹਨਾਂ ਕੱਪੜਿਆਂ 'ਚ ਤੁਸੀਂ ਜਨਾਬ ਵਾਪਸ ਹੈਲੀਕਾਪਟਰ 'ਚ ਬੈਠਣਾ, ਤੁਹਾਨੂੰ ਅੰਮ੍ਰਿਤਸਰ ਲਾਹ ਆਵਾਂਗੇ 10 ਮਿੰਟਾਂ 'ਚ। ਤੁਸੀਂ ਸਮਝੋ ਕਿ ਬਸ ਖੇਲਣ Pakistan ਦੇ ਇੱਧਰ ਆਣਾ ਹੈ, ਬਾਕੀ ਤੁਸੀਂ ਬਿਲਕੁਲ ਤੁਸੀਂ ਨਾ ਆਓ। ਇਹ ਤੱਕ ਕਿਹਾ ਗਿਆ ਕਿ ਅਸੀਂ ਸਾਰੇ ਤੁਹਾਡੇ ਜਿਹੜੇ ਮੈਚ ਨੇ ਉਹ ਲਾਹੌਰ 'ਚ ਰੱਖ ਦਿੰਨੇ ਆਂ, ਤੁਸੀਂ ਸਾਡੇ ਨਾਲ ਖੇਡ ਲਓ। ਇਹਨਾਂ ਨੇ ਕਿਹਾ ਜੀ ਨਹੀਂ, ਇਹ ਜੈ ਸ਼ਾਹ, ਇਹ ਜਿਹੜਾ ਅਮਿਤ ਸ਼ਾਹ ਦਾ ਮੁੰਡਾ ਹੈ, ਇਹ ਬ੍ਰਾਹਮਣ ਦਾ ਬੱਚਾ, ਇਹਨੇ ਜਨਾਬ ਉੱਥੇ ਇਹਨੇ ਕਿਹਾ ਜੀ ਕਿ ਲੈ ਦੱਸ, ਅਸੀਂ ਜਨਾਬ ਤੁਹਾਡੇ ਨਾਲ Cricket Pakistan 'ਚ ਜਾ ਕੇ, Pakistan ਨੂੰ ਫਾਇਦਾ ਹੋ ਜਾਏਗਾ, Pakistan 'ਚ ਪੈਸੇ ਆ ਜਾਣਗੇ, Pakistan ਨੂੰ ਜਨਾਬ ਅਸੀਂ ਵੈਲੀਡੇਟ ਕਰ ਦਿਆਂਗੇ, ਅਸੀਂ ਨਹੀਂ ਜਾਣਾ। ਉਹ ਵੈਲੀਡੇਟ ਤੇ ਪੂਰੀ ਦੁਨੀਆ Pakistan ਨੂੰ ਕਰ ਗਈ ਸੀ। ਤੁਸੀਂ ਕਿਹਾ ਜੀ Pakistan ਜਿਹੜਾ ਨਾ ਉਹ ਅੱਤਵਾਦੀ ਹੁੰਦੀ, ਫਲਾਨਾ ਹੁੰਦਾ, ਇਸ ਵਾਸਤੇ ਨਹੀਂ ਜਾਣਾ, ਸਾਨੂੰ ਖਤਰਾ ਹੈ। ਆਸਟ੍ਰੇਲੀਆ ਇੱਥੇ ਆ ਗਈ, ਨਿਊਜ਼ੀਲੈਂਡ ਇੱਥੇ ਆ ਗਈ, ਹੈਂ, ਇੰਗਲੈਂਡ ਇੱਥੇ ਆ ਗਿਆ, ਸਾਊਥ ਅਫਰੀਕਾ Pakistan ਆ ਗਈ, ਸਾਰੇ ਮੈਚ ਖੇਡਣ। ਤੁਸੀਂ ਤੇ ਉਦੋਂ ਆਈਸੋਲੇਟ ਹੋ ਗਏ ਸੀ। ਪਰ ਚਲੋ ਮਜਬੂਰੀ ਸੀ, ਟੂਰਨਾਮੈਂਟ ਕਰਾਣਾ ਸੀ, ਠੀਕ ਹੈ, Pakistan ਨੇ ਗੱਲ ਮੰਨ ਲਈ, ਇਹਨਾਂ ਦੇ ਮੈਚ Dubai 'ਚ ਰਖਵਾ ਤੇ, ਇਹਨਾਂ ਨੇ ਆਪਣੀ ਪਸੰਦ ਦੀ ਪਿੱਚ ਬਣਾ ਕੇ ਉਹ ਟੂਰਨਾਮੈਂਟ ਵੀ ਜਿੱਤ ਲਿਆ, ਠੀਕ ਹੋ ਗਿਆ। ਉਸ ਤੋਂ ਬਾਅਦ ਇਹ ਗੱਲ ਆ ਗਈ ਚੈਂਪੀਅਨ ਲੀਗ, ਅਸੀਂ ਨਹੀਂ ਖੇਲਣਾ, ਹੁਣ ਤੇ Pehlgham ਹੋ ਗਿਆ, ਹੁਣ ਤੇ ਜਨਾਬ ਸਾਡੇ ਬੰਦੇ ਮਾਰੇ ਨੇ ਇਹਨਾਂ ਨੇ, ਅਸੀਂ ਨਹੀਂ ਖੇਡ। ਇਹ ਫਿਰ ਜਦੋਂ Asia Cup ਆਇਆ, Asia Cup ਆਇਆ, ਹੁਣ ਵੀ ਬਣਦਾ ਤੇ ਇਹੀ ਸੀ, ਤੁਸੀਂ ਕਹੋ ਜੀ ਸਾਡੇ ਬੰਦੇ ਮਾਰੇ ਨੇ ਜਨਾਬ Pakistan ਨੇ, ਸਾਡੀ ਜਨਾਬ ਇੰਜ ਏ, ਸਾਨੂੰ ਇੰਜ ਏ। ਇੱਕ ਹੋਰ ਵੀ ਗੱਲ ਜ਼ਬਰਦਸਤ ਕਿਸਮ ਦੀ ਆ ਗਈ ਮੇਰੇ ਭਰਾਵੋ, ਮੇਰੇ ਪੰਜਾਬੀ ਭਰਾਵੋ, ਇੱਕ ਹੋਰ ਵੀ ਗੱਲ ਬਸ, ਪਿਛਲੇ 3-4 ਮਹੀਨੇ ਤੋਂ ਜਦੋਂ ਦਾ Operation sindoor ਇਹਨਾਂ ਦਾ ਹੋਇਆ ਹੈ, ਤੇ ਇਹਨਾਂ ਨੇ ਖੌਰੂ ਪਾਇਆ ਸੀ, ਖੱਪ ਪਾਈ ਸੀ ਕਿ ਅਸੀਂ ਜਿੱਤੇ ਆਂ, ਅਸੀਂ Pakistan ਨੂੰ ਜਨਾਬ ਹਰਾਇਆ, ਅਸੀਂ ਜਿੱਤੇ ਆਂ, ਅਸੀਂ ਜਨਾਬ ਵਿਜੇਤਾ। ਸਾਰਾ ਗੋਦੀ ਮੀਡੀਆ ਜਿਹੜਾ ਸੀ ਉਹ ਆਪਣੀ ਵੰਝਲੀ ਵਜਾ ਰਿਹਾ ਸੀ। ਪੂਰੀ ਦੁਨੀਆ ਜਿਹੜੀ ਉਹ ਕਹਿ ਰਹੀ ਸੀ ਕਿ Pakistan ਨੇ ਠੋਕਿਆ ਇਹਨਾਂ ਨੂੰ, ਇਹ ਕਹਿ ਰਹੇ ਸੀ ਨਹੀਂ ਜੀ ਅਸੀਂ ਜਿੱਤੇ ਆਂ। ਚਲੋ ਮੰਨੀ ਜਾ ਰਹੇ ਸਨ ਲੋਕ। ਤੇ ਪਿਛਲੇ 3 ਦਿਨ ਤੋਂ ਹੁਣ ਇਹ ਰੋਣਾ ਪਿੱਟਣਾ ਪਾਇਆ, ਹੁਣ ਇਹ ਪਹੀਆ ਪੱਤਣ ਪਾਇਆ ਹੋਇਆ ਕਿ Pakistan ਨੇ ਸਾਨੂੰ ਮਾਰਿਆ, Pakistan ਨੇ ਸਾਡਾ ਜਨਾਬ, ਸਾਡਾ Operation sindoor, ਸਾਡੇ ਫੌਜੀ ਮਾਰੇ, ਸਾਡੇ ਜਨਾਬ ਆਪਣਾ ਉਹ ਸਿਸਟਮ ਮਾਰੇ, ਸਾਡੇ ਜਹਾਜ਼ ਉਡਾਏ। ਐਸ ਮੁਲਕ ਨਾਲ ਤੁਸੀਂ Cricket ਖੇਲ ਰਹੇ ਹੋ। ਹੁਣ ਵੀ ਮੀਡੀਆ ਉੱਥੇ, ਗੋਦੀ ਮੀਡੀਆ ਸਾਰਾ ਰੌਲਾ ਪਾ ਰਿਹਾ। ਇੱਕ ਇੱਕ ਜਰਨਲਿਸਟ ਜਿਹੜਾ ਉਹ ਕਈ ਕਈ ਟਵੀਟਾਂ ਕਰੀ ਜਾ ਰਿਹਾ ਕਿ ਇਹ ਟਾਈਮ ਸ਼ਹੀਦਾਂ ਦੇ ਖੂਨ ਦਾ ਸੌਦਾ ਕਰ ਰਹੇ ਹੋ। ਪਰ ਬ੍ਰਾਹਮਣ ਸਰਕਾਰ ਨੂੰ ਨਹੀਂ ਕਹਿ ਰਹੇ, ਨਰਿੰਦਰ ਮੋਦੀ ਨੂੰ, ਜਿਹਦੇ ਕੋਲੋਂ ਪੁੱਛ ਕੇ ਤੁਰਦਾ BCCI, ਜਿਹਦੇ ਕੋਲੋਂ Cricket ਜਿਹੜਾ ਆਪਣਾ ਬੋਰਡ ਹੈ, ਜਦੋਂ Pakistan ਦੇ ਨਾਲ ਖੇਲਣਾ ਹੁੰਦਾ, Pakistan ਦੇ ਆਉਣ ਦੀ ਵਾਰੀ ਹੁੰਦੀ ਤੇ ਕਹਿੰਦੇ ਨਾ, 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 ਸਾਡੀ ਸਰਕਾਰ ਨਹੀਂ ਇਜਾਜ਼ਤ ਦੇ ਰਹੀ। ਹੁਣ ਪਤਾ ਕਿ ਥਬੰਟੂ ਆਉਣੇ ਨੇ, ਡਾਲਰ ਆਣੇ ਨੇ, ਪੈਸਾ ਚਾਹੀਦਾ। ਹੁਣ ਚੁੱਪ ਕਰਕੇ ਜਾ ਕੇ ਤੇ Pakistan ਨਾਲ ਮੈਚ ਖੇਡ ਰਹੇ। ਮੁਨਾਫਕਤ ਦੀ ਇੰਤਹਾ ਦੇਖੋ।
ਹੁਣ ਜੈ ਸ਼ਾਹ ਜਿਹੜਾ ਉਹ ICC ਦਾ ਬਣਿਆ ਪ੍ਰਧਾਨ। ਇੱਥੇ ਜਨਾਬ ਹੁਣ ਕਿਸੇ ਵੀ ਸਰਕਾਰ ਨੂੰ ਰੌਲਾ ਨਹੀਂ, ਹੁਣ ਨਰਿੰਦਰ ਮੋਦੀ ਨੂੰ ਵੀ ਕੋਈ ਟੈਨਸ਼ਨ ਨਹੀਂ, ਹੁਣ ਅਮਿਤ ਸ਼ਾਹ ਨੂੰ ਵੀ ਕੋਈ ਰੌਲਾ ਨਹੀਂ। ਹੁਣ ਜਨਾਬ ਨਾ Pehlgham ਤੇ ਬੰਦੇ ਮਰੇ ਨੇ, ਨਾ Operation sindoor ਨਾਕਾਮ ਹੋਇਆ ਹੈ। ਹੈਂ? ਹੁਣ ਜਨਾਬ ਖੈਰ ਹੈ। ਹੁਣ ਲੋਟਣੀਆਂ ਕੌਣ ਲੈ ਰਿਹਾ? ਹੁਣ ਅੱਗ ਤੇ ਕੌਣ ਲੋਟ ਰਿਹਾ? ਇਹ ਟਿੰਨੀ ਢਿੱਲੋਂ ਵਰਗੇ ਆਹ ਕੇਸਾਧਾਰੀ ਹਿੰਦੂ ਜਿਹੜੇ ਨੇ, ਇਹਨਾਂ ਨੂੰ ਤਕਲੀਫ ਹੋਈ ਹੈ। ਇੱਕ ਉਹ ਆਪਣਾ ਮੁੰਡਾ ਹੈਗਾ, ਇੱਕ ਕਮੈਂਟੇਟਰ ਹੈ, ਆਕਾਸ਼ ਚੋਪੜਾ ਮੇਰਾ ਖਿਆਲ ਨਾਂ, ਆਕਾਸ਼ ਚੋਪੜਾ ਉਹਦਾ ਨਾਂ ਹੈ। ਅੱਛਾ, ਉਹਦੀ ਰੋਜ਼ੀ ਰੋਟੀ ਇਹ ਚੈਨਲ ਚਲਾਉਂਦਾ ਯੂਟਿਊਬ ਦਾ ਤੇ ਆਪਣੀ ਕਮੈਂਟਰੀ ਕਰਦਾ, ਉਹਦੇ ਤੇ ਵੀਡੀਓ ਪਾਉਂਦਾ। ਹੁਣ ਮੈਚ Pakistan India ਦਾ ਆਇਆ ਤੇ ਕਮੈਂਟੇਟਰਾਂ ਨੇ ਕਮੈਂਟਰੀ ਤੇ ਕਰਨੀ ਹੈ ਵੀ ਮੈਚ ਕੌਣ ਜਿੱਤੂ, ਕਿਹੜਾ ਹਾਰੂ, ਕੀ ਜੋ ਵੀ ਆਪਣਾ ਵੀਕਨੈਸ, ਕਮਜ਼ੋਰੀ, ਫਲਾਂ, ਜੋ ਵੀ ਐਨਾਲਿਸਿਸ ਕਰ ਰਹੇ ਨੇ, ਸਾਰੇ ਤਜਜ਼ੀਏ ਕਰ ਰਹੇ ਨੇ ਬੈਠੇ। ਉਸ ਵਿਚਾਰੇ ਨੇ ਟਵੀਟ ਕਰ ਦਿੱਤਾ ਜਨਾਬ ਜੀ ਕਿ ਤੁਸੀਂ ਅਗਰ ਕੋਈ ਪੁੱਛਣਾ ਸਵਾਲ ਤੇ ਆਸਕ ਆਕਾਸ਼ ਦੇ ਨਾਂ ਤੋਂ ਨਾ ਟਵਿੱਟਰ 'ਚ, ਤੁਸੀਂ ਅਗਰ ਕੋਈ ਪੁੱਛਣਾ ਤੇ ਮੈਨੂੰ ਸਵਾਲ ਪੁੱਛ ਲਓ, ਮੈਂ ਤੇ ਗੱਲਬਾਤ ਕਰਾਂਗਾ। ਉਹਦੀ ਟਵੀਟ ਇਹ ਕਰਨੀ ਸੀ ਤੇ ਆਹ ਟਿੰਨੀ ਢਿੱਲੋਂ ਜਿਹੜਾ, KGS Dhillon ਸਾਹਿਬ, ਜਿਨ੍ਹਾਂ ਨੇ ਕਿਤਾਬ ਲਿਖੀ ਕਿ ਜਨਾਬ ਜਿਹੜਾ ਨਾ Operation sindoor ਵਿਜੇਤਾ ਕਾਮਯਾਬ ਰਿਹਾ, ਰਾਅ ਨੇ ਇਹਦੇ ਕੋਲੋਂ ਕਿਤਾਬ ਵੀ ਲਿਖਾਈ, ਰਾਅ ਨੇ ਜਿੰਨਾ ਸੀ ਮਟੀਰੀਅਲ ਜੋ ਉਹਨਾਂ ਨੇ ਰਿਪੋਰਟਾਂ ਰਿਪੋਰਟਾਂ ਜਮ੍ਹਾਂ ਕੀਤੀਆਂ ਸੀ, ਉਹ ਇੱਕ ਥਾਂ ਕਰਕੇ ਤੇ ਇਹਦੇ ਨਾਂ ਲਾ ਕੇ ਕਿ ਤੂੰ ਕਿਤਾਬ ਵੇਚ ਲੈ, ਤੇਰਾ ਵੀ ਤੇ ਰੋਜ਼ੀ ਰੋਟੀ ਲੱਗੀ ਰਵੇ। ਸਰਕਾਰ ਨੇ, ਰਾਅ ਨੇ ਤਾਂ ਬੰਦੋਬਸਤ ਕੀਤਾ ਕਿ ਤੂੰ ਰੋਜ਼ੀ ਰੋਟੀ ਲਾ ਲੈ, ਠੀਕ ਹੈ, ਤਾਂ ਕਿ ਜਿਹੜਾ ਨਾ ਆਪਣੀ ਤੇਰੀ ਵੀ ਰੋਟੀ ਲੱਗੀ ਰਵੇ, ਤੂੰ ਆਪਣਾ ਕਿਤਾਬ ਵੇਚ ਲੈ, ਰਾਇਲਟੀ ਸ਼ੋਇਲਟੀ ਆ ਜਾਏਗੀ, ਪੈਸੇ ਮਿਲ ਜਾਣਗੇ ਚਾਰ। ਇਹ ਕਿਤਾਬ ਲਿਖ। ਅੱਛਾ, ਇਹ ਜਨਾਬ ਉਸ ਆਕਾਸ਼ ਚੋਪੜਾ ਨੂੰ ਗਾਲਾਂ ਕੱਢੀ ਜਾ ਰਿਹਾ। ਇਹ ਕਹਿੰਦਾ ਤੁਸੀਂ ਜਨਾਬ ਆਪਣਾ ਨਾ, ਤੂੰ ਜਿਹੜਾ ਆਪਣਾ ਨਾ ਉਹ ਸਾਡੇ ਸ਼ਹੀਦਾਂ ਦਾ ਫਲਾਨਾ ਇਹ ਉਹ, ਤੂੰ ਖੂਨ ਨਾਲ ਗੱਦਾਰੀ ਕਰ ਰਿਹਾ ਤੂੰ ਜਨਾਬ। ਮਤਲਬ ਉਹ ਕਹਿੰਦੇ ਨਾ ਮੁਹਾਵਰਾ ਹੈ, ਸ਼ੂਟਿੰਗ ਦਾ ਮੈਸੇਂਜਰ, ਕਿ ਜਿਹੜਾ ਵਿਚਾਰਾ ਮੈਸੇਂਜਰ ਹੈ ਤੁਸੀਂ ਉਹਨੂੰ ਗੋਲੀ ਮਾਰ ਦਿਓ। ਜਿਹਨੇ ਖਤ ਲਿਖਿਆ ਪਿੱਛੇ, ਜਿਹਨੇ ਤੁਹਾਨੂੰ ਜਨਾਬ ਚੈਲੰਜ ਕੀਤਾ, ਉਹਦੇ ਬਾਰੇ ਤੁਹਾਡੇ ਜਿਹੜੇ ਨਾ ਉਹ ਹੋਂਠ ਸਿਲੇ ਨੇ, ਤੁਹਾਡੇ ਲਬ ਸਿਲੇ ਹੋਏ ਨੇ। ਟਿੱਲੂ ਢਿੱਲੋਂ ਜਿਹੜਾ ਨਰਿੰਦਰ ਮੋਦੀ ਨੂੰ ਨਹੀਂ ਕਹਿ ਰਿਹਾ ਕਿ ਤੂੰ ਆਪਣੀ ਟੀਮ ਕਿਉਂ ਭੇਜਣ ਦਿੱਤੀ ਉੱਥੇ? ਉਹ ਗਰੀਬ ਆਦਮੀ ਜਿਹੜਾ ਉਹਦੇ ਤੇ ਕਮੈਂਟਰੀ ਕਰ ਰਿਹਾ, ਉਹਨੂੰ ਤੂੰ ਕਮੈਂਟਰੀ ਕਿਉਂ ਕਰ ਰਿਹਾ? ਇਹ ਮੁਨਾਫਕਤ ਹੈ ਇਹਨਾਂ ਦੀ। ਇਹ ਜਿਹੜਾ ਕਹਿੰਦਾ ਸੀ ਅਸੀਂ ਰੋੜ੍ਹਨਾ ਪਾਣੀ, ਵਾਟਰ ਵਾਰ, ਉਸ ਤੋਂ ਬਾਅਦ ਸਿੰਦੂਰ, ਇਹ KGS Dhillon ਜੈਸੇ ਜਿਹੜੇ ਬੇਗੈਰਤ ਲੋਕ ਨੇ, ਉਹ ਇਸ ਤਰ੍ਹਾਂ ਦੀਆਂ ਹਰਕਤਾਂ ਨਾਲ ਕਰ ਰਹੇ ਨੇ। ਆਪਣੀ ਟੀਮ ਨੂੰ ਨਹੀਂ ਰੋਕਿਆ। ਇਹ ਮੈਂ ਕਿਹਾ ਸੀ ਮੈਂ ਤੁਹਾਡੇ ਸਾਹਮਣੇ ਜ਼ਰਾ ਰੱਖ ਦੇਵਾਂ ਮੁਨਾਫਕਤ ਇਹਨਾਂ ਦੀ। ਮੈਚ ਹੋ ਗਏ, ਹੋ ਜਾਣਾ, ਕੌਣ ਜਿੱਤੇ ਹਾਰੇ, ਇਹ ਹੁਣ ਮੈਟਰ ਹੀ ਨਹੀਂ ਕਰਦਾ। Pakistan ਜਿੱਤਿਆ ਹੋਇਆ, Pakistan ਜਿੱਤ ਗਿਆ। Pakistan ਕਹਿੰਦਾ ਸੀ ਕਿ ਤੁਸੀਂ ਜਿਹੜਾ ਨਾ ਇਸ Cricket ਨੂੰ ਸਿਆਸਤ ਤੋਂ ਅਲੱਗ ਕਰੋ। Pakistan ਕਹਿੰਦਾ ਤੁਸੀਂ ਇਸ Cricket ਨੂੰ ਜਾਂ ਖੇਲ ਨੂੰ ਤੁਸੀਂ ਜਿਹੜਾ ਆਪਣਾ ਬਾਕੀ ਆਪਸੀ ਸੰਬੰਧ ਤੋਂ, ਆਪਸ ਜਿਹੜੇ ਤਾਲੁਕਾਤ ਨੇ, ਇਹਨਾਂ ਤੋਂ ਮੁਕਤ ਕਰੋ। ਖੇਲਣਾ ਇੰਟਰਨੈਸ਼ਨਲ ਫੋਰਮ ਦੇ ਥੱਲੇ ਹੈ, ਜਿੱਥੇ ਦਿਲ ਕਰੋ ਖੇਲੋ। Pakistan ਕਹਿੰਦਾ ਤੁਸੀਂ Pakistan ਨਾਲ ਖੇਡੋ, ਅਸੀਂ India ਜਾ ਕੇ ਖੇਲਣਾ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਇਹ ਹਿੰਦੁਸਤਾਨ ਜਿਹਨੇ ਹਮੇਸ਼ਾ Pakistan ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਇਹ Pakistan ਨਾਲ Cricket ਇਸ ਵਾਸਤੇ ਨਹੀਂ ਖੇਡਦਾ ਕਿਤੇ Pakistan ਨੂੰ ਚਾਰ ਪੈਸੇ ਨਾ ਮਿਲ ਜਾਣ, ਤਾਂ ਕਿ Pakistan ਜਿਹੜਾ ਨਾ ਉਹ ਰੈਵਨਿਊ ਨਾ ਜਨਰੇਟ ਕਰ ਲੈ। ਸਿੰਪਲ ਪਿੱਛੇ ਇਹ ਰੀਜ਼ਨ ਹੈ, ਤਾਂ ਕਿ Pakistan ਨੂੰ ਕਮਜ਼ੋਰ ਕਰੀਏ, Pakistan ਨੂੰ ਕਮਜ਼ੋਰ ਕਰੀਏ, ਕੰਗਾਲ, ਸਿੰਪਲ ਇਹ Pakistan Cricket ਨੂੰ ਹਟਾਈਏ। ਪਰ ਕਾਵਾਂ ਦੇ ਆਖੇ ਕਦੀ ਢੱਗੇ ਵੀ ਮਰੇ ਨੇ, ਤੁਹਾਨੂੰ ਪਤਾ ਹੀ ਹੈ, ਕਦੀ ਕਾਵਾਂ ਦੇ ਆਖੇ ਢੱਗੇ ਵੀ ਮਰੇ ਨੇ। Pakistan ਜਿਹੜਾ ਉਹ ਥਰਾਈਵ ਕਰ ਰਿਹਾ, ਅੱਗੇ ਜਾ ਰਿਹਾ। Pakistan ਜਿਹੜੇ ਜੁੱਤੀਆਂ ਫੇਰੀਆਂ, ਕੁੱਟ ਲਾਈ ਇਹਨਾਂ ਨੂੰ ਆਪਣਾ ਇਹਨਾਂ ਦੇ Operation sindoor ਵਿੱਚ, ਉਹ ਪੂਰੀ ਦੁਨੀਆ 'ਚ ਡੰਕੇ ਵੱਜ ਰਹੇ ਨੇ। Pakistan ਨੇ ਹਰਾਇਆ ਉੱਥੇ ਵੀ। ਤੇ ਇਹ ਜਿਹੜਾ ਹੁਣ ਘੁਟਨੇ ਟੇਕੇ ਨੇ, ਜਿਹੜੇ ਗੋਡੇ ਟੇਕੇ ਨੇ ਜ਼ਮੀਨ ਦੇ, ਨੱਕ ਨਾਲ ਲਕੀਰਾਂ ਕੱਢ ਰਿਹਾ ਹਿੰਦੁਸਤਾਨ, Pakistan ਨਾਲ ਖੇਲ ਰਿਹਾ ਅੱਜ, ਇਹੀ Pakistan ਦੀ ਜਿੱਤ ਹੈ, ਇਹੀ Cricket ਦੀ ਜਿੱਤ ਹੈ, ਇਹੀ ਖੇਲ ਦੀ ਜਿੱਤ ਹੈ, ਇਹੀ ਖੇਲ ਦੀ ਜਿੱਤ ਹੈ। ਇਹ ਉਹੀ ਗੱਲ ਹੈ ਜਿਹੜੀ Pakistan ਕਹਿੰਦਾ ਸੀ ਕਿ ਖੇਲ ਨੂੰ ਜਿਹੜਾ ਨਾ ਆਪਣਾ ਸਾਈਡ ਤੇ ਕਰਕੇ ਸਾਡੇ ਨਾਲ ਖੇਲੋ, ਬਾਕੀ ਸਰਕਾਰਾਂ ਲੜਨ, ਸਿਆਸਤ ਕਰਨ, ਜੋ ਕਰਨਾ ਕਰਨ, ਖੇਲ ਅਲੱਗ ਰਹਿਣ ਦਿਓ। ਇਹ ਕਹਿੰਦੇ ਸੀ ਨਹੀਂ, ਸਾਡਾ ਖੇਲ, ਅਸੀਂ ਤੇ ਜਨਾਬ, ਸਾਡੇ ਤੇ ਜਨਾਬ ਜਿਹੜੇ Pehlgham ਚ ਸ਼ਹੀਦ ਹੋਏ ਨੇ, ਅਸੀਂ ਤੇ ਉਹਨਾਂ ਦੇ ਨਾਮ। ਹੁਣ ਕਿੱਥੇ ਗਏ? ਬੰਦਾ ਪੁੱਛੇ ਇਹਨਾਂ ਨੂੰ, ਹੁਣ ਕੀ Pehlgham ਜਿਹੜਾ ਸੀ ਮੁੱਕ ਗਿਆ? ਹੁਣ ਜਿਹੜਾ ਸੀ Operation sindoor ਕਾਮਯਾਬ ਹੋ ਗਿਆ ਤੁਹਾਡਾ? ਹੁਣ 3 ਦਿਨ ਦਾ ਰੋਣਾ ਪਿੱਟਣਾ ਪਾਇਆ ਗੋਦੀ ਮੀਡੀਆ ਤੇ, ਦੇਖੋ ਸਾਡੇ ਬੰਦੇ ਮਾਰੇ, ਸਾਡੇ ਫੌਜੀ ਮਾਰੇ, ਇਹਨਾਂ ਨਾਲ ਜਾ ਕੇ ਖੇਲਦੇ ਪਏ ਹੋ। ਉਹ ਕਈ ਉਹ ਜਿਹੜਾ ਅਸਥੀਆਂ ਰੋੜ੍ਹ ਰਿਹਾ ਬੰਦਾ ਉਹਦੇ ਗੰਗਾ ਵਿੱਚ, ਉਹਦੇ ਬਾਰੇ ਚ ਦੱਸ ਰਿਹਾ ਜੀ, ਐਸ ਬੇਟੇ ਨੇ ਆਪਣਾ ਫੌਜੀ ਮੁੰਡਾ ਖੋਇਆ ਹੈਂ, ਕੀਤਾ ਫਾਲਸ ਫਲੈਗ ਆਪਰੇਸ਼ਨ, ਆਪੇ ਹੀ ਆਪਣੇ ਬੰਦੇ ਮਾਰ ਕੇ Pakistan ਤੇ ਪਾ ਤਾ। ਕਰਦੇ ਇਸ ਤਰ੍ਹਾਂ ਦੇ ਮੰਦਭਾਗੇ ਕੰਮ ਨੇ। ਉਸ ਤੋਂ ਬਾਅਦ ਜਵਾਬ ਬਣਾ ਕੇ ਕਦੀ ਜੰਗ ਲਾਓ, ਕਦੀ Cricket ਬੰਦ ਕਰੋ, ਕਦੀ ਕੁਛ ਬੰਦ ਕਰੋ। ਓ ਭਾਈ, ਤੁਹਾਡੀ ਕਿਸਮਤ 'ਚ ਲਿਖਣਾ ਹੋਣੇ ਟੋਟੇ ਹੀ ਨੇ ਤੁਹਾਡੇ। ਉਹ ਐਕਸ India ਵਾਲੀ ਕੈਂਪੇਨ ਪਤਾ ਨਾ ਚੱਲ ਰਹੀ ਦੁਨੀਆ ਦੇ ਉੱਤੇ, ਤੁਹਾਡੇ ਜਾਂ ਨੌ ਟੋਟੇ ਹੋਣੇ ਚਾਹੀਦੇ ਜਾਂ ਫਿਰ ਉਹ ਤੇ ਐਕਸ India ਵਾਲਾ ਆਸਟ੍ਰੇਲੀਆ ਜਿਹੜਾ ਬਾਊਂਸਰ, ਉਹ ਤਾਂ ਕਹਿੰਦਾ ਜਨਾਬ 42 ਟੋਟੇ ਕਰੋ ਉਹਨਾਂ ਦੇ, 40 ਟੋਟੇ ਕਰੋ। ਤੁਹਾਡੀ ਔਕਾਤ ਐਡੀ ਹੈਗੀ, ਤੁਸੀਂ ਇਸ ਮੁਲਕ ਦੇ ਕਹਿਲਵਾਣ ਦੇ ਕਾਬਿਲ ਹੀ ਨਹੀਂ ਹੈ, ਤੁਸੀਂ ਇੱਕ ਦੇਸ਼ ਕਹਿਲਵਾਣ ਦੇ ਕਾਬਿਲ ਹੀ ਨਹੀਂ ਹੈ। ਤੁਸੀਂ ਹਰ ਬ੍ਰਾਹਮਣਾਂ ਦੀ ਸਰਕਾਰ ਸਿਰਫ ਜਿਹੜੀ ਨਾ ਉੱਥੇ ਚੱਲਣੀ ਚਾਹੀਦੀ। ਹਰ ਬੰਦੇ ਨੂੰ ਮਾਰ ਦਿਓ, ਹਰ ਘੱਟ ਗਿਣਤੀ ਵਾਲੇ ਬੰਦੇ ਨੂੰ ਗੋਲੀ ਮਾਰ ਦਿਓ, ਹਰ ਘੱਟ ਗਿਣਤੀ ਵਾਲੇ ਬੰਦੇ ਨੂੰ ਜਨਾਬ ਕਢਾ ਦਿਓ Pakistan ਚੋਂ, ਹਿੰਦੁਸਤਾਨ ਚੋਂ ਭਜਾ ਦਿਓ। ਪੰਜਾਬ ਨੂੰ ਜਨਾਬ, ਪੰਜਾਬੀ ਨੂੰ ਦੁੱਖ ਕਰ ਦਿਓ, ਪੰਜਾਬੀ ਦੇ ਪਾਣੀ ਛੱਡ ਕੇ ਉਹਨੂੰ ਰੋੜ੍ਹ ਦਿਓ, ਹਰ ਥੱਲੇ ਮਾਰ ਦਿਓ, ਪੰਜਾਬੀ ਨੂੰ ਜਨਾਬ ਧੱਕਾ ਕਰੋ, ਪੰਜਾਬੀ ਨੂੰ ਪੈਸਾ ਨਾ ਦਿਓ, ਹੈਂ, ਕਸ਼ਮੀਰ 'ਚ ਬੰਦੇ ਮਾਰ ਦਿਓ, ਨਕਸਲਾਈਟ ਨੂੰ ਮਾਰ ਦਿਓ, ਸਾਰਿਆਂ ਨੂੰ ਮਾਰ ਦਿਓ ਬਸ। ਤੁਹਾਡੀ ਔਕਾਤ ਇੰਨੀ ਕੁ ਹੈਗੀ ਏ। ਤੇ ਆਹ ਚਾਰ ਪੈਸੇ ਮਿਲਣ ਦੀ ਉਮੀਦ ਸੀ ਇੱਥੇ Asia Cup 'ਚ, ਨੱਠ ਕੇ ਗਏ। ਹੁਣ ਕਰੋ ਨਾ ਬਾਈਕਾਟ, ਕਰਦੇ ਹਾਂ ਬਾਈਕਾਟ ਹੁਣ। ਏਡੇ ਤੁਸੀਂ ਸੂਰਮੇ ਸੀ, ਮੁਨਾਫਕ। ਇਜਾਜ਼ਤ ਦਿਓ, ਰੱਬ ਚੜ੍ਹਦੀ ਕਲਾ 'ਚ ਰੱਖੇ।